ਅਖਾੜਾ ਨਗਰ ਜਗਰਾਉਂ ਤਹਿਸੀਲ ਜ਼ਿਲ੍ਹਾ ਲੁਧਿਆਣਾ ਦੇ ਅੰਦਰ ਮਹਾਂਪੁਰਖਾਂ ਦਾ ਜਨਮ ਹੋਇਆ ਹੈ। ਉੱਨੀ ਸੌ ਉਨਾਹਠ ਬਿਕਰਮੀ ਉੱਨੀ ਸੌ ਦੋ ਈਸਵੀ ਨੂੰ ਬਾਰਾਂ ਫਰਵਰੀ ਬੁੱਧਵਾਰ ਦਾ ਦਿਨ ਮਾਘ ਦੀ ਪੁੰਨਿਆ ਤੇ ਫੱਗਣ ਦੀ ਸੰਗਰਾਂਦ ਦਾ ਦਿਹਾੜਾ ਸੀ। ਸੋ ਉਸ ਦਿਨ ਮਹਾਂਪੁਰਖਾਂ ਨੇ ਉਸ ਅਖਾੜੇ ਨਗਰ ਦੇ ਵਿੱਚ ਆਪਣਾ ਜਨਮ ਲਿਆ ਹੈ। ਇਹ ਜਨਮ ਲੈਣ ਦਾ ਕਾਰਨ ਕੁਝ ਪਹਿਲਾਂ ਬਣਿਆ ਹੋਇਆ ਸੀ। ਸਤਿਕਾਰਯੋਗ ਮਾਤਾ ਸੇਵੀ ਜੀ ਜਿਸ ਦਾ ਨਾਮ ਸੀ, ਸੱਤਵੇਂ ਥਾਂ ਸਨ ਮਹਾਂਪੁਰਖਾਂ ਦੇ ਵੱਡੇ ਬਜ਼ੁਰਗ। ਉਸ ਨੇ ਕਲਗੀਧਰ ਪਿਤਾ ਜੀ ਨੂੰ ਆਪਣੇ ਹੱਥੀਂ ਦੁੱਧ ਦਾ ਕਟੋਰਾ ਛੰਨਾ ਭਰ ਕੇ ਪਿਆਇਆ। ਕਲਗੀਧਰ ਸੱਚੇ ਪਾਤਸ਼ਾਹ ਦੀ ਪ੍ਰਸੰਨਤਾ ਲਈ ਗੁਰੂ ਗਰੀਬ ਨਵਾਜ ਨੇ ਬਖਸ਼ਿਸ਼ ਕੀਤੀ। ਮਾਤਾ ਜੀ ਨੂੰ ਪੁੱਛਦੇ ਹਨ, ਦੱਸੋ ਮਾਤਾ ਜੀ ਕੀ ਚਾਹੁੰਦੇ ਹੋ? ਉਸ ਵੇਲੇ ਸਤਿਗੁਰੂ ਗਰੀਬ ਨਵਾਜ ਪੂਜੀ ਪ੍ਰੀਤਮ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਦੀ ਕਿਰਪਾ ਕਰੋ, ਸਾਡੇ ਇਸ ਕੁਲ ਬੰਸ ਦੇ ਵਿੱਚ ਇੱਕ ਬ੍ਰਹਮ ਗਿਆਨੀ ਦੀ ਦਾਤ ਬਖਸ਼ਿਸ਼ ਕਰੋ। ਸੋ ਸਤਿਗੁਰੂ ਗਰੀਬ ਨਵਾਜ ਨੇ ਬਚਨ ਕੀਤੇ, ਬਖਸ਼ਿਸ਼ ਕੀਤੀ ਕਿ ਸਮਾਂ ਆਵੇਗਾ, ਐਸਾ ਸੂਰਬੀਰ ਯੋਧਾ ਹੋਵੇਗਾ ਜਿਸ ਵਰਗਾ ਕੋਈ ਹੋਰ ਦੁਨੀਆ 'ਚ ਪ੍ਰਤੀਤ ਨਹੀਂ ਹੋਵੇਗਾ। ਸੋ ਉਹ ਕਲਗੀਧਰ ਸੱਚੇ ਪਾਤਸ਼ਾਹ ਦੇ ਬਚਨ ਤੇ ਮਾਤਾ ਸੇਵੀ ਜੀ ਦੀ ਸੇਵਾ ਨੂੰ ਫਲ ਲੱਗਾ। ਅੱਗੇ ਬਾਬਾ ਰੂੜ ਸਿੰਘ ਜੀ ਦੇ ਦੋ ਪੁੱਤਰ ਹੋਏ, ਵੱਡੇ ਸੁਪੁੱਤਰ ਭਾਈ ਹਜ਼ਾਰਾ ਸਿੰਘ ਜੀ ਤੇ ਛੋਟੇ ਸੁਪੁੱਤਰ ਸਤਿਕਾਰਯੋਗ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ। ਇਹਨਾਂ ਮਹਾਂਪੁਰਖਾਂ ਨੇ ਜਨਮ ਲਿਆ ਬਾਬਾ ਰੂੜ ਸਿੰਘ ਸਾਹਿਬ ਜੀ ਦੇ ਘਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਨਿਮਰਤਾ ਦੇ ਅਹੁਦੇ, ਸ਼ਾਂਤੀ ਦੇ ਪੁੰਜ, ਧਰਤੀ ਨੂੰ ਧੀਰਜ ਬਖਸ਼ਣਹਾਰ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਜੋ ਪਰਸੋਂ ਤੋਂ ਸੱਚਖੰਡ ਵਾਸੀ ਇੱਕ ਸੌ ਅੱਠ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੇ ਸਾਲਾਨਾ ਬਰਸੀ ਮਨਾਉਂਦਿਆਂ ਹੋਇਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਮੇਤ ਸ੍ਰੀ ਜਪੁਜੀ ਸਾਹਿਬ ਜੀ ਦੇ ਅਖੰਡ ਪਾਠ ਪ੍ਰਾਰੰਭ ਹੋਇਆ ਸੀ, ਸੋ ਭੋਗ ਸਰਵਣ ਕੀਤਾ ਹੈ। ਉਪਰੰਤ ਸਿੰਘ ਸਾਹਿਬ ਸਤਿਕਾਰਯੋਗ ਗਿਆਨੀ ਦਲੀਪ ਸਿੰਘ ਸਾਹਿਬ ਜੀ ਜੋ ਸੱਚਖੰਡ ਵਾਸੀ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਤੋਂ ਵਰਸ ਆਏ ਹੋਏ ਹਨ, ਜੋ ਮੰਜੀ ਸਾਹਿਬ ਕਾਫੀ ਸਮੇਂ ਤੋਂ ਲੈ ਕਰਕੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚੋਂ ਆਏ ਹੋਏ ਹੁਕਮਨਾਮੇ ਦੀ ਪਵਿੱਤਰ ਵਿਆਖਿਆ ਕਰਕੇ ਕਥਾ ਸੁਣਾ ਕਰਕੇ ਸੰਗਤਾਂ ਨੂੰ ਕਿਰਤਾਰਥ ਕਰ ਰਹੇ ਹਨ ਗੁਰੂ ਕੀ ਬਾਣੀ ਦੁਆਰਾ। ਸੋ ਐਸੇ ਗੁਰਮੁਖਾਂ ਮਹਾਂਪੁਰਖਾਂ ਦੀ ਰਚਨਾ ਤੋਂ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸ੍ਰੀ ਮੁਖਵਾਕ ਦੇ ਕਥਾ ਵਿਸਤਾਰ ਪੂਰਵਕ ਉਦਾਹਰਨਾਂ ਦੇ ਸਮੇਤ ਸਰਵਣ ਕੀਤੀ ਹੈ। ਸੋ ਸੱਚਖੰਡ ਵਾਸੀ ਮਹਾਂਪੁਰਖਾਂ ਦਾ ਜੀਵਨ ਗੁਰਮੁਖਾਂ ਦੀ ਰਚਨਾ ਤੋਂ ਸਰਵਣ ਕਰਕੇ ਨਿਹਾਲ ਹੋਏ ਹਾਂ। ਸੋ ਸੰਸਾਰ ਦੇ ਵਿੱਚ ਜੋ ਵੀ ਜੀਵ ਪੈਦਾ ਹੋਇਆ ਹੈ, ਇੱਕ ਵਾਰੀ ਸਰੀਰ ਕਰਕੇ ਹਰ ਇੱਕ ਨੇ ਸੰਸਾਰ ਵਿੱਚੋਂ ਕੂਚ ਕਰਨਾ ਹੈ, ਪਰ ਪਰਮੇਸ਼ਰ ਦੇ ਪਿਆਰਿਆਂ ਦਾ ਸੰਸਾਰ ਵਿੱਚੋਂ ਚੱਲਣਾ, ਪਰਲੋਕ ਨੂੰ ਪਿਆਨਾ ਕਰਨਾ, ਇਸ ਦਾ ਰਸਤਾ ਅੱਡਰਾ ਹੈ, ਵੱਖਰਾ ਹੈ। ਸੰਸਾਰ ਦੇ ਜੀਵਾਂ ਦੇ ਮਰਿਆਂ ਤੋਂ ਕਈ ਲੋਕ ਖੁਸ਼ ਵੀ ਹੁੰਦੇ ਹਨ ਅਤੇ ਕਈ ਪਿਆਰੇ ਜਿਹੜੇ ਉਹਨਾਂ ਦੇ ਹੁੰਦੇ ਉਹ ਵਿਜੋਗ ਮੰਨਦੇ ਹਨ, ਪਰ ਜੋ ਪਰਮੇਸ਼ਰ ਦੇ ਪਿਆਰੇ ਹੋਣ ਉਹਨਾਂ ਦੇ ਵਿਛੋੜਾ ਪੈਣ ਕਰਕੇ ਹਰ ਇੱਕ ਪ੍ਰਾਣੀ ਮਾਤਰ ਦੇ ਮਨ ਵਿੱਚ ਵੈਰਾਗ ਪ੍ਰਵੇਸ਼ ਹੁੰਦਾ ਹੈ ਅਤੇ ਐਸੇ ਸੁੰਦਰ ਸਰੂਪ, ਸੁੰਦਰ ਸਿੱਖਿਆ, ਪਵਿੱਤਰ ਉਪਦੇਸ਼ ਨੂੰ ਸੁਣ ਕਰਕੇ ਹਰ ਇੱਕ ਦੇ ਮਨ ਵਿੱਚ ਇਹ ਖਿਆਲ ਹੁੰਦਾ ਹੈ ਕਿ ਮਨੋ ਜੇ ਐਸੇ ਪਰਮੇਸ਼ਰ ਦੇ ਲਾਡਲੇ ਸੁਪੁੱਤਰ ਪੂਰਨ ਬ੍ਰਹਮ ਗਿਆਨ ਦੀ ਦਾਤ ਨੂੰ ਪ੍ਰਾਪਤ ਕਰਕੇ ਸਰੀਰ ਕਰਕੇ ਦੁਨੀਆ 'ਚ ਉਹ ਵੀ ਸਥਿਤ ਨਹੀਂ, ਤਾਂ ਤੂੰ ਕਿਸ ਗੱਲ ਦਾ ਮਾਨ ਤੇ ਅਭਿਮਾਨ ਕਰਦਾ ਹੈ, ਹੰਕਾਰ ਕਰਦਾ ਹੈ ਕਿ ਮੈਂ ਦੁਨੀਆ ਵਿੱਚ ਸਥਿਤ ਰਹਾਂਗਾ, ਬੁੱਢਾ ਹੋ ਕੇ ਬਾਣੀ ਪੜ੍ਹਾਂਗਾ, Simran ਭਜਨ ਕਰਾਂਗਾ, ਅੰਮ੍ਰਿਤ ਛਕ ਲਵਾਂਗਾ। ਜੇ ਤੈਨੂੰ ਐਸੇ ਸੂਰਬੀਰ ਯੋਧਿਆਂ ਦੇ ਜੀਵਨ ਤੋਂ ਸਿੱਖਿਆ ਨਹੀਂ ਮਿਲ ਸਕਦੀ ਤਾਂ ਕਦੋਂ ਸਿੱਖਿਆ ਧਾਰਨ ਕਰੇਗਾ? ਇਹ ਪਿਆਰਿਆਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕਰਕੇ ਹਰ ਇੱਕ ਪ੍ਰਾਣੀ ਮਾਤਰ ਦੇ ਮਨ ਵਿੱਚ ਪਰਮੇਸ਼ਰ ਨਾਲ ਪਿਆਰ ਪ੍ਰਗਟ ਹੁੰਦਾ ਹੈ। ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਗਰੀਬ ਨਵਾਜ ਜੀ, ਜੇ ਦੁਨੀਆ ਦੇ ਵਿੱਚ ਸਥਿਤ ਕਿਸੇ ਨੇ ਰਹਿਣਾ ਹੀ ਨਹੀਂ ਤਾਂ ਰਹਿਤ ਰੱਖਣ ਦਾ, ਬਾਣੀ ਪੜ੍ਹਨ ਦਾ ਫਲ ਕੀ ਹੋਇਆ? ਪਰਮੇਸ਼ਰ ਦੇ ਪਿਆਰੇ ਸਰੀਰ ਕਰਕੇ ਚਲੇ ਗਏ, ਆਮ ਜੀਵ ਵੀ ਦੁਨੀਆ ਵਿੱਚੋਂ ਕੂਚ ਕਰ ਗਏ, ਫਰਕ ਤਾਂ ਕੋਈ ਨਾ ਨਾ ਹੋਇਆ। ਸਤਿਗੁਰੂ ਗਰੀਬ ਨਵਾਜ ਜੀ ਫਰਮਾਉਂਦੇ ਹਨ, ਨਹੀਂ ਭਾਈ, ਸਦਾ ਲਈ ਜਾਂ ਤਾਂ ਪਰਮੇਸ਼ਰ ਜਿੰਦਾ ਹੈ ਤੇ ਜਾਂ ਪਰਮੇਸ਼ਰ ਦੇ ਪਿਆਰੇ ਸਥਿਤ ਹਨ ਅਡੋਲ ਜਿਉਂਦਿਆਂ ਵਿੱਚ ਹਨ, ਬਾਕੀ ਸਾਰਾ ਸੰਸਾਰ ਮੁਰਦਾ ਹੈ। ਭਾਵੇਂ ਸਰੀਰ ਕਰਕੇ ਤੁਰੇ ਫਿਰਦੇ ਪ੍ਰਤੀਤ ਹੁੰਦੇ ਹਨ। ਸੱਚੇ ਪਾਤਸ਼ਾਹ ਜੀ ਇੱਕ ਪਾਸੇ ਕਹਿੰਦੇ ਹੋ ਕਿ ਨਦੀ ਦੇ ਪ੍ਰਵਾਹ ਦੀ ਤਰ੍ਹਾਂ ਸਾਰਾ ਸੰਸਾਰ ਇਹ ਨਦੀ ਸੰਸਾਰ ਰੂਪੀ ਨਦੀ ਜੀਵਾਂ ਰੂਪੀ ਪਾਣੀ ਨਾਲ ਭਰ ਕੇ ਚੱਲ ਰਹੀ ਹੈ, ਦੂਜੇ ਪਾਸੇ ਇਸ ਕਹਿ ਰਹੇ ਹੋ ਨਿਰਣਾ ਕਰਕੇ ਦੱਸੋ। ਤਾਂ ਗੁਰੂ ਗਰੀਬ ਨਵਾਜ ਜੀ ਕਹਿੰਦੇ ਕਹਿੰਦੇ ਹਨ, ਸਿਰ ਪਾਰ ਬ੍ਰਹਮ ਪਰਮੇਸ਼ਰ ਸੇਵਕ ਥਿਰ ਹੋਸੀ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸੀ ਪੁਰਖ ਹੈ ਸਭ ਮਹਿ ਰਹਿਆ ਸਮਾਏ। ਉਹ ਪਰਮੇਸ਼ਰ ਜੰਮਣ ਮਰਨ ਵਿੱਚ ਆਉਣ ਜਾਣ ਚੁਰਾਸੀ ਦੇ ਗੇੜੇ ਵਿੱਚ ਨਹੀਂ ਹੈ, ਤੇ ਜਿਹੜੇ ਪਰਮੇਸ਼ਰ ਨੂੰ ਜਪ ਲੈਂਦੇ ਹਨ ਉਹ ਉਸ ਦਾ ਰੂਪ ਹੋ ਜਾਂਦੇ ਹਨ। ਸੂਰਜ ਦੀ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਵੇਂ ਸੂਰਜ ਦੀਆਂ ਕਿਰਨਾਂ ਅੱਡਰੀਆਂ ਪ੍ਰਤੀਤ ਹੁੰਦੀਆਂ ਹਨ ਤੇ ਸੂਰਜ ਦਾ ਪ੍ਰਕਾਸ਼ ਵੱਖਰਾ ਪ੍ਰਤੀਤ ਹੁੰਦਾ ਹੈ, ਪਰ ਸੂਰਜ ਦੇ ਅਸਤ ਹੋਣ ਤੋਂ ਕਿਰਨਾਂ ਉਸ ਵਿੱਚ ਹੀ ਅਭੇਦ ਹੋ ਜਾਂਦੀਆਂ ਹਨ। ਜਲ ਦੀਆਂ ਜਲ ਦੇ ਵਿੱਚੋਂ ਹਵਾ ਵਗਣ ਦੇ ਕਾਰਨ, ਹਵਾ ਦੀ ਉਪਾਧੀ ਹੋਣ ਦੇ ਕਾਰਨ ਤਰੰਗ ਉੱਠਦੇ ਹਨ, ਪਰ ਜਦੋਂ ਹਵਾ ਦੀ ਉਪਾਧੀ ਮਿਟ ਜਾਵੇ, ਹਵਾ ਬੰਦ ਹੋ ਜਾਵੇ, ਤਾਂ ਲਹਿਰ ਜਿਹੜੀ ਹੈ ਉਹ ਪਾਣੀ ਸਮੁੰਦਰ ਦੇ ਵਿੱਚ ਹੀ ਅਭੇਦ ਹੋ ਜਾਂਦੀ ਹੈ। ਇਸੇ ਤਰ੍ਹਾਂ ਮਾਇਆ ਰੂਪੀ ਪੌਣ ਦੇ ਵਗਣੇ ਕਰਕੇ, ਈਸ਼ਰ ਦੇ ਇੱਛਾ ਰੂਪ ਪੌਣ ਦੇ ਵਗਣੇ ਕਰਕੇ, ਇਹ ਮਾਇਆ ਦੀ ਉਪਾਧੀ ਹੋਣ ਦੇ ਕਾਰਨ ਜੀਵਾਂ ਰੂਪੀ ਬੁੱਧ ਪ੍ਰਤੀਤ ਹੁੰਦੇ ਹਨ। ਬ੍ਰਹਮਾ ਵਿਸ਼ਨੂੰ ਮਹੇਸ਼ ਰੂਪੀ ਲਹਿਰਾਂ ਪ੍ਰਤੀਤ ਹੋ ਰਹੀਆਂ ਹਨ। ਜਦੋਂ ਪਰਮੇਸ਼ਰ ਦੀ ਇੱਛਾ ਰੂਪ ਪੌਣ ਰੁਕ ਜਾਵੇ, ਉਹ ਆਪਣੇ ਆਪ ਨੂੰ ਸੰਕੋਚ ਲਵੇ, ਤਾਂ ਉਸ ਵੇਲੇ ਸਾਰੀ ਸ੍ਰਿਸ਼ਟੀ ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭਹੂੰ, ਸਾਰੀ ਸ੍ਰਿਸ਼ਟੀ ਉਸ ਵੇਲੇ ਲੈ ਹੋ ਜਾਂਦੀ ਹੈ। ਸੋ ਪਰਮੇਸ਼ਰ ਦੇ ਪਿਆਰੇ ਉਸ ਦਾ ਜਾਪ ਕਰਨੇ ਕਰਕੇ ਹਰ ਕਾ ਸੇਵਕ ਹਰ ਹੀ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ। ਹਰ ਹਰ ਜਨ ਦੋਈ ਏਕ ਹੈ, ਬਿਧ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖਾ ਸਮਾਹੇ। ਉਹ ਐਸੇ ਆਨੰਦ ਵਿੱਚ ਲੀਨ ਰਹਿੰਦੇ ਹਨ, ਵਿਹਾਰ ਕਰਦੇ, ਖਾਂਦੇ, ਪੀਂਦੇ, ਭੋਗਦੇ, ਪਹਿਨਦੇ, ਗੱਲਾਂ ਬਾਤਾਂ ਵਿਹਾਰ ਕਰਦੇ, ਆਮ ਲੋਕਾਂ ਦੀ ਤਰ੍ਹਾਂ ਪ੍ਰਤੀਤ ਹੁੰਦੇ ਹਨ, ਪਰ ਮਨ ਕਰਕੇ ਪਰਮੇਸ਼ਰ ਦੇ ਪਿਆਰੇ ਦਾ ਰਹਿਣਾ ਸੰਸਾਰ ਨਾਲੋਂ ਵੱਖਰਾ ਹੈ। ਭਗਤਾਂ ਤੈਸਾ ਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲਾ ਨਾ ਭੁੱਲਾ ਕਿਸ ਦਾ ਭੁਲਾਇਆ। ਭਗਤ ਜਿਹੜੇ ਪਰਮੇਸ਼ਰ ਦੇ ਪਿਆਰੇ ਹਨ, ਭਗਤੀ ਪ੍ਰੇਮਾ ਭਗਤੀ ਕਰਨ ਵਾਲੇ, ਸੋ ਜਿਨ੍ਹਾਂ ਨੇ ਭੈ ਨੂੰ ਗਤ ਨਾਸ਼ ਕਰ ਦਿੱਤਾ ਹੈ, ਭੈ ਦੇ ਸਹਿਤ ਗਤ ਕਲਿਆਣ ਨੂੰ ਪ੍ਰਾਪਤ ਕਰਨ ਵਾਲੇ ਹਨ। ਭੈ ਦੇ ਸਹਿਤ ਹੋ ਕਰਕੇ, ਉਜਲ ਭੈ ਦੇ ਸਹਿਤ ਹੋ ਕਰਕੇ ਜਿਹੜੇ ਗਤ ਮਰਜ਼ਾਦਾ ਦੇ ਅਨੁਸਾਰ ਚੱਲਣ ਵਾਲੇ ਹਨ, ਜਿਹੜੇ ਐਸੇ ਭਗਤ ਹਨ, ਉਹਨਾਂ ਪਰਮੇਸ਼ਰ ਦੇ ਪਿਆਰਿਆਂ ਵਿੱਚ ਤੇ ਉਹ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਿਆਰੇ ਜਿਨ੍ਹਾਂ ਮਹਾਂਪੁਰਖਾਂ ਦੇ ਅੱਜ ਆਪਾਂ ਯਾਦ ਮਨਾ ਰਹੇ ਹਾਂ, ਸੱਚਖੰਡ ਵਾਸੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਦੇ, ਇਹਨਾਂ ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਵਿੱਚ ਬਚਪਨ ਤੋਂ ਲੈ ਕਰਕੇ ਧਾਰਮਿਕ ਯੁੱਧ ਵਿੱਚ, ਧਾਰਮਿਕ ਯੁੱਧ ਕਿਹੜਾ ਹੈ? ਰਜਨ ਸਬਾਈ ਜੰਗਾ।
ਪ੍ਰਤੱਖ ਵੀ ਜੰਗ ਕੀਤਾ ਜੇ ਕਿਤੇ ਲੋੜ ਪਈ ਤੇ ਗੁਰੂ ਕੇ ਪਿਆਰੇ ਅੰਤਰੀਵ ਵੀ ਜੰਗ ਪੰਜਾਂ ਵਿਕਾਰਾਂ ਦੇ ਨਾਲ ਗਿਆਨ ਰੂਪੀ ਖੜਗ ਲੈ ਕਰਕੇ ਤੇ ਇਹਨਾਂ ਨੂੰ ਕੁਤਰਾ ਕੁਤਰਾ ਕੀਤਾ ਹੈ। ਕਿਸੇ ਵੱਡੇ ਤੋਂ ਵੱਡੇ ਬਲੀ ਨੂੰ ਆਪਣੇ ਉੱਪਰ ਮਹਾਂਪੁਰਖਾਂ ਨੇ ਗੁਰੂ ਕੇ ਪਿਆਰਿਓ ਕਦੇ ਕਾਬਜ਼ ਨਹੀਂ ਹੋਣ ਦਿੱਤਾ। ਜੋ ਵੀ ਕੋਈ ਵਿਕਾਰ ਦਾ ਫੁਰਨਾ ਲੈ ਕੇ ਆਉਂਦਾ ਹੈ, ਉਸ ਨੂੰ ਧੁਰ ਕੀ ਬਾਣੀ ਦੇ ਰੂਪ ਦੁਆਰਾ, ਉਪਦੇਸ਼ ਦੁਆਰਾ ਸ਼ਾਂਤੀ ਬਖਸ਼ਦੇ ਰਹੇ ਹਨ। ਜੇ ਕਦੇ ਕਿਸੇ ਨੇ ਕੋਈ ਕੋਝਾ ਯਤਨ ਵੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਚੰਗੀ ਤਰ੍ਹਾਂ ਜੋੜੇ ਦੇ ਨਾਲ ਚਾਟਾ ਛਕਾ ਕਰਕੇ ਵੀ ਉਸ ਨੂੰ ਸ਼ਾਂਤੀ ਦਿੱਤੀ ਹੈ। ਐਸੇ ਜੀਵਨ ਜ਼ਿੰਦਗੀ ਵਿੱਚ ਮਹਾਂਪੁਰਖਾਂ ਦੇ ਕੌਤਕ ਹੋਏ ਹਨ। ਸਤਿਕਾਰਯੋਗ ਬਾਬਾ ਰੂੜ ਸਿੰਘ ਸਾਹਿਬ ਜੀ ਤੇ ਸਤਿਕਾਰਯੋਗ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੇ ਪਿਆਰਿਆਂ ਦੇ ਮਾਤਾ ਜੋ ਹਨ ਆਨੰਦ ਕੌਰ ਸਾਹਿਬ ਜੀ, ਸੋ ਉਹਨਾਂ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਅਖਾੜਾ ਨਗਰ ਜਗਰਾਉਂ ਤਹਿਸੀਲ ਜ਼ਿਲ੍ਹਾ ਲੁਧਿਆਣਾ ਦੇ ਅੰਦਰ ਮਹਾਂਪੁਰਖਾਂ ਦਾ ਜਨਮ ਹੋਇਆ ਹੈ। ਉੱਨੀ ਸੌ ਉਣਾਹਠ ਬਿਕਰਮੀ ਉੱਨੀ ਸੌ ਦੋ ਈਸਵੀ ਨੂੰ ਬਾਰਾਂ ਫਰਵਰੀ ਬੁੱਧਵਾਰ ਦਾ ਦਿਨ ਮਾਘ ਦੀ ਪੁੰਨਿਆ ਤੇ ਫੱਗਣ ਦੀ ਸੰਗਰਾਂਦ ਦਾ ਦਿਹਾੜਾ ਸੀ। ਸੋ ਉਸ ਦਿਨ ਮਹਾਂਪੁਰਖਾਂ ਨੇ ਉਸ ਅਖਾੜੇ ਨਗਰ ਦੇ ਵਿੱਚ ਆਪਣਾ ਜਨਮ ਲਿਆ ਹੈ। ਇਹ ਜਨਮ ਲੈਣ ਦਾ ਕਾਰਨ ਕੁਝ ਪਹਿਲਾਂ ਬਣਿਆ ਹੋਇਆ ਸੀ। ਜਦੋਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਜੰਗ ਕਰਦੇ ਹੋਏ ਇਸ ਅਨੰਦਪੁਰ ਸਾਹਿਬ ਦੀ ਸੁੱਖ ਸ਼ਾਂਤੀ ਨੂੰ ਛੱਡ ਕਰਕੇ ਧਰਮ ਦੀ ਰੱਖਿਆ ਕਰਨ ਵਾਸਤੇ ਜੰਗਾਂ ਦੇ ਵਿੱਚ ਵੀ ਜੂਝਦੇ ਹੋਏ ਮਾਛੀਵਾੜੇ ਦੇ ਜੰਗਲਾਂ 'ਚ ਪਿੰਡ ਦਾ ਸਰਾਣਾ ਲਾ ਕਰਕੇ ਉਸ ਪਿਆਰੇ ਪਰਮੇਸ਼ਰ ਵਾਹਿਗੁਰੂ ਨੂੰ ਯਾਦ ਕਰਦੇ ਹੋਏ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੋਲ ਸਰਾਈ ਖੰਜਰ ਪਿਆਲਾ ਬਿੰਦ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਇਹ ਢੋਲੇ ਦੇ ਪਿਆਰੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਿਆਂ ਹੋਇਆਂ ਰਸਤਾ ਤੈਅ ਕਰਦੇ ਚੀਰਦੇ ਹੋਏ ਜਦੋਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਅਖਾੜਾ ਨਗਰ ਵਿੱਚ ਪਹੁੰਚੇ ਹਨ, ਸਤਿਕਾਰਯੋਗ ਮਾਤਾ ਸੇਵੀ ਜੀ ਜਿਸ ਦਾ ਨਾਮ ਸੀ, ਸੱਤਵੇਂ ਥਾਂ ਸਨ ਮਹਾਂਪੁਰਖਾਂ ਦੇ ਵੱਡੇ ਬਜ਼ੁਰਗ, ਉਸ ਨੇ ਕਲਗੀਧਰ ਪਿਤਾ ਜੀ ਨੂੰ ਆਪਣੇ ਹੱਥੀਂ ਦੁੱਧ ਦਾ ਕਟੋਰਾ ਛੰਨਾ ਭਰ ਕੇ ਪਿਆਇਆ। ਕਲਗੀਧਰ ਸੱਚੇ ਪਾਤਸ਼ਾਹ ਦੀ ਪ੍ਰਸੰਨਤਾ ਲਈ ਗੁਰੂ ਗਰੀਬ ਨਵਾਜ਼ ਨੇ ਬਖਸ਼ਿਸ਼ ਕੀਤੀ। ਮਾਤਾ ਜੀ ਨੂੰ ਪੁੱਛਦੇ ਹਨ, ਦੱਸੋ ਮਾਤਾ ਜੀ ਕੀ ਚਾਹੁੰਦੇ ਹੋ? ਉਸ ਵੇਲੇ ਸਤਿਗੁਰੂ ਗਰੀਬ ਨਵਾਜ਼ ਚੋਜੀ ਪ੍ਰੀਤਮ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਦੀ ਕਿਰਪਾ ਕਰੋ, ਸਾਡੇ ਇਸ ਕੁਲ ਬੰਸ ਦੇ ਵਿੱਚ ਇੱਕ ਬ੍ਰਹਮ ਗਿਆਨੀ ਦੀ ਦਾਤ ਬਖਸ਼ਿਸ਼ ਕਰੋ। ਸੋ ਸਤਿਗੁਰੂ ਗਰੀਬ ਨਵਾਜ਼ ਨੇ ਬਚਨ ਕੀਤੇ, ਬਖਸ਼ਿਸ਼ ਕੀਤੀ ਕਿ ਸਮਾਂ ਆਵੇਗਾ ਐਸਾ ਸੂਰਬੀਰ ਯੋਧਾ ਹੋਵੇਗਾ ਜਿਸ ਵਰਗਾ ਕੋਈ ਹੋਰ ਦੁਨੀਆ 'ਚ ਪ੍ਰਤੀਤ ਨਹੀਂ ਹੋਵੇਗਾ। ਸੋ ਉਹ ਕਲਗੀਧਰ ਸੱਚੇ ਪਾਤਸ਼ਾਹ ਦੇ ਬਚਨ ਤੇ ਮਾਤਾ ਸੇਵੀ ਜੀ ਦੀ ਸੇਵਾ ਨੂੰ ਫਲ ਲੱਗਾ। ਸੋ ਸਤਿਗੁਰੂ ਗਰੀਬ ਨਵਾਜ਼ ਦੀ ਕਿਰਪਾ ਦਾ ਸਦਕਾ ਜੋ ਗੁਰੂ ਪਿਆਰੇ ਭਾਈ ਮਹਿਤਾਬ ਸਿੰਘ ਜੀ ਹੋਏ ਹਨ, ਉਹਨਾਂ ਦੇ ਅੱਗੇ ਪੁੱਤਰ ਹੋਏ ਸੋ ਸਤਿਗੁਰੂ ਆਕਲ ਜੀ, ਆਕਲ ਜੀ ਦੇ ਅੱਗੇ ਭਾਈ ਹੋਏ ਭਾਈ ਨਥੂਆ ਜੀ, ਨਥੂਆ ਸਿੰਘ ਜੀ, ਉਹਨਾਂ ਦੇ ਅੱਗੇ ਹੋਏ ਭਾਈ ਮਾਨਾ ਸਿੰਘ ਜੀ, ਤੇ ਮਾਨਾ ਸਿੰਘ ਜੀ ਦੇ ਅੱਗੇ ਦੋ ਪੁੱਤਰ ਹੋਏ ਭਾਈ ਕਾਹਨ ਸਿੰਘ ਤੇ ਭਾਈ ਰੂੜ ਸਿੰਘ ਜੀ। ਭਾਈ ਕਾਹਨ ਸਿੰਘ ਜੀ ਬੜੇ ਵਿਦਵਾਨ ਚੋਟੀ ਦੇ ਸਨ ਤੇ Kirtan ਦੇ ਧਨੀ ਸਨ, ਸਤਿਗੁਰ ਦੀ ਅਪਾਰ ਜਿਨ੍ਹਾਂ ਤੇ ਬਖਸ਼ਿਸ਼ ਸੀ, ਉਹ ਤਾਇਆ ਜੀ ਸਨ ਮਹਾਂਪੁਰਖਾਂ ਦੇ। ਤੇ ਦੂਜੇ ਸਨ ਸਤਿਕਾਰਯੋਗ ਬਾਬਾ ਰੂੜ ਸਿੰਘ ਜੀ, ਜੋ ਮਹਾਂਪੁਰਖਾਂ ਦੇ ਪਿਤਾ ਜੀ ਸਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਦੇ। ਅੱਗੇ ਬਾਬਾ ਰੂੜ ਸਿੰਘ ਜੀ ਦੇ ਦੋ ਪੁੱਤਰ ਹੋਏ, ਵੱਡੇ ਸੁਪੁੱਤਰ ਭਾਈ ਹਜ਼ਾਰਾ ਸਿੰਘ ਜੀ ਤੇ ਛੋਟੇ ਸੁਪੁੱਤਰ ਸਤਿਕਾਰਯੋਗ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ। ਇਹਨਾਂ ਮਹਾਂਪੁਰਖਾਂ ਨੇ ਜਨਮ ਲਿਆ ਬਾਬਾ ਰੂੜ ਸਿੰਘ ਸਾਹਿਬ ਜੀ ਦੇ ਘਰੇ, ਜੋ ਬਰਮਾ ਦੇ ਵਿੱਚ ਫਰੰਟੀਅਰ ਦੇ ਵਿੱਚ ਫੋਰਸ ਵਿੱਚ ਰਹੇ। ਕਾਫੀ ਸਮਾਂ ਉਹ ਉੱਥੇ ਆਪਣੀ ਜ਼ਿੰਦਗੀ ਬਤੀਤ ਕੀਤੀ। ਜ਼ਿੰਦਗੀ ਬਤੀਤ ਕਰਦਿਆਂ ਹੋਇਆਂ ਘਰ ਵਿੱਚ ਰਹਿੰਦਿਆਂ ਕੁਝ ਸਮਾਂ ਬਤੀਤ ਕੀਤਾ ਮਹਾਂਪੁਰਖਾਂ ਨੇ। ਛੋਟੀ ਅਵਸਥਾ ਸੀ ਤੇਰਾਂ ਮਹੀਨਿਆਂ ਦੀ, ਜਦੋਂ ਗੁਰੂ ਕੇ ਪਿਆਰੇ ਸਤਿਕਾਰਯੋਗ ਮਾਤਾ ਜੀ ਸੱਚਖੰਡ ਨੂੰ ਪਿਆਨਾ ਕਰ ਗਏ ਤੇ ਸਤਿਕਾਰਯੋਗ ਜੋ ਦਾਦੀ ਜੀ ਸਨ ਰਾਜ ਕੌਰ ਜੀ, ਉਹਨਾਂ ਨੇ ਮਹਾਂਪੁਰਖਾਂ ਦੀ ਪਾਲਣਾ ਕੀਤੀ। ਪਰ ਕਾਲ ਕਦੇ ਕਿਸੇ ਨਾਲ ਲਿਹਾਜ਼ ਨਹੀਂ ਕਰਦਾ, ਸਮਾਂ ਆਉਣ ਤੇ ਉਹ ਵੀ ਚੜ੍ਹਾਈ ਕਰ ਗਏ। ਤਾਂ ਫਿਰ ਕਿਸ਼ਨਪੁਰੇ ਵਿੱਚ ਜੋ ਸਤਿਕਾਰਯੋਗ ਭੂਆ ਜੀ ਸਨ, ਉਹਨਾਂ ਨੇ ਮਹਾਂਪੁਰਖਾਂ ਦੀ ਪਾਲਣਾ ਕੀਤੀ। ਉੱਥੇ ਰਹਿ ਕਰਕੇ ਸੋ ਇੱਕ ਮਹੰਤ ਸੀ ਗੁਰਮੁਖ, ਉਸਦੇ ਪਾਸੋਂ ਸੰਸਕ੍ਰਿਤ ਦੀ ਵਿੱਦਿਆ ਸਿੱਖੇ, ਹੋਰ ਗ੍ਰੰਥ ਵੇਦਾਂਤ ਯੋਗ ਵੇਦਾਂਤ ਆਦਿਕ ਦੇ ਸੋ ਮੋਖ ਪੰਚ ਜੋ ਮੋਖ ਦੇ ਸਨ ਗ੍ਰੰਥ, ਉਹ ਵੀ ਗੁਰੂ ਕੇ ਪਿਆਰੇ ਵਿੱਦਿਆ ਪ੍ਰਾਪਤ ਕੀਤੀ ਹੈ। ਤੇ ਇਸੇ ਤਰ੍ਹਾਂ ਹੀ ਜੋ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ, ਸੂਰਜ ਪ੍ਰਤਾਪ ਗ੍ਰੰਥ ਤੇ ਇਸੇ ਤਰ੍ਹਾਂ ਗੁਰਬਿਲਾਸ ਛੇਵੀਂ ਤੇ ਦਸਵੀਂ ਪਾਤਸ਼ਾਹ ਜੀ ਦਾ, ਬਾਕੀ ਧਾਰਮਿਕ ਗ੍ਰੰਥਾਂ ਦੀ ਵਿੱਦਿਆ ਜਿਹੜੀ ਸੀ ਉਹ ਸੰਤ ਗਿਆਨੀ ਸੁੰਦਰ ਸਿੰਘ ਸਾਹਿਬ ਜੀ ਦੇ ਕੋਲ ਪਹੁੰਚ ਕਰਕੇ ਮਹਾਂਪੁਰਖਾਂ ਨੇ ਪ੍ਰਾਪਤ ਕੀਤੀ ਸੀ। ਪਰ ਉਹਨਾਂ ਦੇ ਕੋਲ ਪਹੁੰਚਣ ਤੋਂ ਪਹਿਲਾਂ ਸਤਾਰਾਂ ਸਾਲ ਦੀ ਉਮਰ ਵਿੱਚ ਮਹਾਂਪੁਰਖ ਵਾਪਸ ਮੁੜ ਕੇ ਆਏ ਸੀ ਕਿਸ਼ਨਪੁਰੇ ਤੋਂ। ਅਠਾਰਾਂ ਸਾਲ ਦੀ ਉਮਰ ਵਿੱਚ ਮਹਾਂਪੁਰਖਾਂ ਦੀ ਸ਼ਾਦੀ ਹੋਈ। ਜੋ ਸਤਿਕਾਰਯੋਗ ਗੁਰਮੁਖ ਪਿਆਰੇ ਮਹਾਂਪੁਰਖਾਂ ਦੇ ਸਹੁਰਾ ਸਥਾਨ ਸਨ ਭਾਈ ਬਸੰਤ ਸਿੰਘ ਜੀ, ਉਹਨਾਂ ਦੀ ਸੁਪੁੱਤਰੀ ਮਹਾਂਪੁਰਖਾਂ ਦੇ ਘਰੋਂ ਮਾਤਾ ਕਿਸ਼ਨ ਕੌਰ ਜੀ, ਉਹਨਾਂ ਦੇ ਨਾਲ ਸ਼ਾਦੀ ਹੋਈ ਰਾਜੋਆਣੇ ਪਿੰਡ ਦੇ ਵਿੱਚ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਲਾਡਲਿਆਂ ਦੇ ਘਰ ਵਿੱਚ ਅੱਗੇ ਦੋ ਸੁਪੁੱਤਰ ਪੈਦਾ ਹੋਏ। ਸਤਿਕਾਰਯੋਗ ਵੱਡਿਆਂ ਦਾ ਨਾਮ ਸੀ ਭਾਈ ਕਰਤਾਰ ਸਿੰਘ ਜੀ, ਛੋਟਿਆਂ ਦਾ ਨਾਮ ਹੈ ਭਾਈ ਭਗਵਾਨ ਸਿੰਘ ਜੀ, ਜੋ ਇਸ ਵੇਲੇ ਰੁਦਰਪੁਰ ਦੇ ਵਿੱਚ ਰਹਿ ਕਰਕੇ ਖੇਤੀਬਾੜੀ ਦਾ ਕੰਮ ਕਰਦੇ ਹਨ। ਤੇ ਗੁਰੂ ਪਿਆਰੇ ਸਤਿਕਾਰਯੋਗ ਵੱਡੇ ਭਾਈ ਮਹਾਂਪੁਰਖਾਂ ਦੇ ਜਿਹੜੇ ਸੁਪੁੱਤਰ ਹਨ ਕਰਤਾਰ ਸਿੰਘ ਜੀ, ਉਹ ਉੱਥੇ ਰਹਿ ਕਰਕੇ ਖੇਤੀਬਾੜੀ ਦਾ ਕੰਮ ਕਰਦੇ ਹਨ। ਅੱਗੇ ਉਹਨਾਂ ਮਹਾਂਪੁਰਖਾਂ ਦੇ ਸੁਪੁੱਤਰਾਂ ਦਾ ਪਰਿਵਾਰ ਵਧੀ ਵੀ ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਇਹ ਸੰਸਾਰ ਅੱਗੇ ਗੁਰੂ ਕੇ ਪਿਆਰਿਓ ਪਰਿਵਾਰ ਹੈ। ਉਹਨਾਂ ਦੇ ਵਿੱਚੋਂ ਗੁਰੂ ਪਿਆਰਾ ਜੋ ਮਹਾਂਪੁਰਖਾਂ ਦਾ ਪੋਤਰਾ ਹੈ, ਜਿਸ ਦਾ ਨਾਮ ਹੈ ਅਵਤਾਰ ਸਿੰਘ ਬਾਈ ਜੀ ਕਹਿ ਕਰਕੇ ਉਸ ਨੂੰ ਸਤਿਕਾਰ ਕੀਤਾ ਜਾਂਦਾ ਹੈ। ਸੋ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣੇ ਹਨ, ਜੋ ਮਹਾਂਪੁਰਖਾਂ ਦੇ ਟਾਈਮ ਵਿੱਚ ਰਹਿ ਕਰਕੇ Kirtan ਸਿੱਖਦੇ ਰਹੇ, ਮਗਰੋਂ ਬ੍ਰਹਮ ਵਿੱਦਿਆ ਦੀ ਦਾਤ ਨੂੰ ਜਿੰਨੀ ਕੁ ਸਤਿਗੁਰੂ ਨੇ ਕਿਰਪਾ ਕੀਤੀ ਉਹ ਪ੍ਰਾਪਤ ਕਰਕੇ ਚੰਗੇ ਗੁਰੂ ਕੇ ਪਿਆਰੇ ਕਥਾ ਕਰਨ ਵਾਲੇ ਗੁਰੂ ਪਿਆਰੇ ਬਣੇ ਹਨ। ਸਤਿਗੁਰੂ ਜੀ ਹੋਰ ਵੀ ਕਿਰਪਾ ਕਰਨ, ਉਹਨਾਂ ਨੂੰ ਆਤਮ ਸਿਆਣੀ ਬੁੱਧ ਬਖਸ਼ ਕਰਕੇ ਨਿਹਾਲ ਕਰਨ, ਜਿਸ ਕਰਕੇ ਮਹਾਂਪੁਰਖਾਂ ਦੀ ਪਵਿੱਤਰ ਯਾਦ ਸਦਾ ਲਈ ਦੁਨੀਆ 'ਚ ਟਹਿਕਦੀ ਰਹੇ। ਹਰ ਇੱਕ ਪ੍ਰਾਣੀ ਮਾਤਰ ਦੇ ਮਨ ਵਿੱਚ ਮਹਾਂਪੁਰਖਾਂ ਦਾ ਸਤਿਕਾਰ ਪਰਿਵਾਰ ਵੱਲੋਂ ਵੀ ਕਾਇਮ ਰਹੇ। ਤੇ ਸੱਚੇ ਪਾਤਸ਼ਾਹ ਸਤਿਗੁਰੂ ਗਰੀਬ ਨਵਾਜ਼ ਸੰਗਤਾਂ ਨੂੰ ਵੀ ਮਹਾਂਪੁਰਖਾਂ ਵਰਗਾ ਜੀਵਨ ਬਖਸ਼ ਕਰਕੇ ਕਿਰਤਾਰਥ ਕਰਨ, ਐਸੀ ਘਾਲਣਾ ਘਾਲੇ। ਉਦੋਂ ਮੁੜ ਕੇ ਗੁਰੂ ਕੇ ਪਿਆਰਿਓ ਜਦੋਂ ਸਿੰਘ ਸਭਾ ਲਹਿਰ ਚੱਲੀ ਹੈ, ਉਸ ਦੇ ਵਿੱਚ ਮਹਾਨ ਸੇਵਾ ਮਹਾਂਪੁਰਖਾਂ ਨੇ ਕੀਤੀ। ਜਦੋਂ ਨਨਕਾਣਾ ਸਾਹਿਬ ਪਹੁੰਚੇ ਹਨ, ਉੱਥੇ ਜਾ ਕਰਕੇ ਨਜ਼ਾਰਾ ਤੱਕਿਆ। ਭਾਈ ਲਛਮਣ ਸਿੰਘ ਨੂੰ ਜਿੱਥੇ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ ਸੀ, ਭਾਈ ਦਲੀਪ ਸਿੰਘ ਨੂੰ ਭੱਠ ਵਿੱਚ ਧੋਕਿਆ ਗਿਆ। ਉਹ ਜਗ੍ਹਾ ਵੇਖ ਕਰਕੇ ਬੜਾ ਮਨ ਵਿੱਚ ਵੈਰਾਗ ਧਾਰਨ ਕੀਤਾ, ਬਾਣੀ ਦਾ ਹੋਰ ਅਭਿਆਸ ਕਰਨਾ ਸ਼ੁਰੂ ਕੀਤਾ। ਆਪ ਜੀ ਤੇ ਐਡੀ ਕਿਰਪਾ ਸੀ ਅਕਾਲ ਪੁਰਖ ਦੀ, ਤਾਇਆ ਕਾਹਨ ਸਿੰਘ ਜੀ ਤੋਂ ਸ੍ਰੇਸ਼ਟ ਗੁਰਮਤਿ ਦੀ ਸਿੱਖਿਆ ਦੇ ਗ੍ਰਾਹੀ ਹੋ ਕਰਕੇ ਸੱਤ ਸਾਲ ਦੀ ਅਵਸਥਾ ਵਿੱਚ ਅਖੰਡ ਪਾਠੀ ਬਣ ਗਏ ਸਨ। ਜਦੋਂ ਸਤਿਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਬੈਠਿਆ ਕਰਦੇ, ਥੱਲੇ ਕੋਈ ਉੱਚਾ ਜਗ੍ਹਾ ਬਣਾਉਣ ਵਾਸਤੇ ਕੋਈ ਕੱਪੜਾ ਰੱਖ ਕਰਕੇ ਉਹਦੇ ਤੇ ਬੈਠ ਕਰਕੇ ਮਹਾਂਪੁਰਖ ਪਾਠ ਕਰਿਆ ਕਰਦੇ। ਸੱਤ ਸਾਲ ਦੀ ਉਮਰ ਵਿੱਚ ਸ਼ੁੱਧ ਅਖੰਡ ਪਾਠੀ ਬਣ ਗਏ ਸੀ। ਐਸੀ ਕਿਰਪਾ ਮਹਾਂਪੁਰਖਾਂ ਤੇ ਅਕਾਲ ਪੁਰਖ ਨੇ ਕੀਤੀ ਸੀ। ਸੋ ਉਹਨਾਂ ਦੇ ਨਾਲ ਰਹਿ ਕਰਕੇ ਬ੍ਰਹਮ ਵਿੱਦਿਆ ਦੀ ਦਾਤ ਨੂੰ ਪ੍ਰਾਪਤ ਕੀਤਾ। ਸੋ ਜਿੰਨਾ ਚਿਰ ਸਤਿਗੁਰੂ ਨੇ ਸੁਭਾਗ ਬਖਸ਼ਿਆ, ਸੰਗਤ ਦੀ ਪ੍ਰਾਪਤੀ ਹੋਈ। ਹੋਰ ਵੀ ਗੁਰੂ ਪਿਆਰੇ ਭਾਈ ਜਥੇਦਾਰ ਗੁਰਦਿਆਲ ਸਿੰਘ ਜੀ ਬੋਪਾ ਰਾਏ ਵਾਲੇ, ਬਾਬਾ ਇਸੇ ਤਰ੍ਹਾਂ ਨਰਾਇਣ ਸਿੰਘ ਜੀ ਲਧਾਈਕਿਆਂ ਵਾਲੇ, ਬਾਈ ਹਜੂਰਾ ਸਿੰਘ ਜੀ, ਸੰਤ ਅਜੈਬ ਸਿੰਘ ਜੀ ਬੋਪਾ ਰਾਏ ਵਾਲੇ, ਹੋਰ ਇਹਨਾਂ ਤੋਂ ਲੈ ਕਰਕੇ ਤਾਰਕ ਗੁਰੂ ਕੇ ਗੁਰਸਿੱਖ ਪੜ੍ਹਦੇ ਰਹੇ। ਪਰ ਜੋ ਅਕਾਲ ਪੁਰਖ ਨੇ ਕਿਰਪਾ ਅਨੋਖੀ ਅਦੁੱਤੀ ਇਹਨਾਂ ਤੇ ਕੀਤੀ, ਉਹ ਕਥਨ ਤੋਂ ਬਾਹਰ ਹੈ। ਗੁਰੂ ਕੇ ਪਿਆਰਿਓ, ਸਮਾਂ ਆਇਆ, ਸਮਾਂ ਆਉਣ ਤੇ ਸਿਰੋਂ ਪਾਉ ਦੇਣ ਦੇ ਟਾਈਮ ਤੇ ਨਾਲ ਦੇ ਗੁਰਮੁਖਾਂ ਨੂੰ ਪ੍ਰੇਰਨਾ ਹੋਈ ਕਿ ਜਾਓ ਭਾਈ ਦਸਤਾਰ ਲੈ ਕੇ ਆਵੋ, ਅਸੀਂ ਅੱਜ ਬਖਸ਼ਿਸ਼ ਕਰਨੀ ਹੈ। ਪਰ ਜਦੋਂ ਮਨ ਵਿੱਚ ਪੂਰੀ ਬ੍ਰਹਮ ਗਿਆਨ ਦੀ ਦਾਤ ਕਿਸੇ ਦੇ ਇਸਤਤ ਨਾ ਹੋਵੇ, ਉਦੋਂ ਬਰਾਬਰ ਪੁਣੇ ਦੀ ਹੰਗਤਾ ਜ਼ਰੂਰ ਵੜ ਜਾਂਦੀ ਹੈ। ਇਨ ਦੁਬਿਧਾ ਘਰ ਬਹੁਤੇ ਗਾਲੇ, ਦੁਬਿਧਾ ਨੇ ਵੱਡਿਆਂ ਵੱਡਿਆਂ ਘਰਾਂ ਨੂੰ ਗਾਲ ਦਿੱਤਾ। ਭਾਵੇਂ ਅਭਿਆਸ ਕਰਿਆ ਕਰਦੇ ਸਨ, ਪਰ ਭਰੋਸੇ ਤੋਂ ਬਿਨਾਂ ਗੁਰੂ ਕੇ ਪਿਆਰੋ ਫਲ ਨਹੀਂ ਪੂਰਾ ਲੱਗਦਾ। ਹੰਗਤਾ ਹੋਣ ਦੇ ਕਾਰਨ ਪੂਰਨਤਾ ਹੀ ਰਹਿ ਜਾਂਦੀ ਹੈ। ਉਸ ਵੇਲੇ ਇਹ ਲਾਲਚ ਕੀਤਾ ਕਿ ਸਾਡੇ ਤੇ ਬਖਸ਼ਿਸ਼ ਕਿਉਂ ਨਹੀਂ ਕਰਦੇ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਇਹ ਉਮਰ 'ਚ ਛੋਟੇ ਹਨ, ਇਹਨਾਂ ਨਾਲ ਇੰਨਾ ਪਿਆਰ ਕਿਉਂ ਪੈ ਗਿਆ ਬਾਬਾ ਸੁੰਦਰ ਸਿੰਘ ਸਾਹਿਬ ਜੀ ਦਾ।
ਇਸ ਖਿਆਲ ਨੂੰ ਮੁੱਖ ਰੱਖ ਕਰਕੇ ਦਸਤਾਰ ਦੇਣ ਤੋਂ ਟਾਲਾ ਬਾਲਾ ਕਰਨ ਲੱਗੇ। ਕਹਿੰਦੇ ਜੀ ਹੈ ਨਹੀਂ, ਜਾਂ ਫੇਰ ਲਿਆਵਾਂਗੇ। ਇਹ ਤਾਰਕੀ ਦੇ ਬਚਨ ਕਹੇ। ਮਹਾਂਪੁਰਖਾਂ ਨੇ ਸਮਝ ਲਿਆ ਕਿ ਇਹਨਾਂ ਦੇ ਮਨ ਵਿੱਚ ਕੁਝ ਖਿਆਲ ਹੋ ਰਿਹਾ ਹੈ। ਉਸ ਵੇਲੇ ਜਿਹੜਾ ਬਾਗ ਹੁੰਦਾ ਹੈ ਗੁਰੂ ਕੇ ਪਿਆਰਿਓ, ਆਮ ਕਰਕੇ ਕਈ ਵਾਰੀ ਰਾਗੀ ਵਾਜੇ ਵੀ ਉਸ ਵਿੱਚ ਬੰਨ੍ਹ ਲੈਂਦੇ ਹਨ ਜਾਂ ਮਾਈਆਂ ਨੂੰ ਦਿੱਤੇ ਜਾਂਦੇ ਨੇ ਵਿਆਹਾਂ ਦੇ ਟਾਈਮ ਤੇ ਬੀਬੀਆਂ ਨੂੰ, ਉਹੀ ਲੈ ਕਰਕੇ ਤੇ ਇੱਕ ਸਰ੍ਹੋਂ ਦਾ ਬੂਟਾ ਸੀ। ਮਹਾਂਪੁਰਖ ਕਹਿਣ ਲੱਗੇ ਭਾਈ ਆਹ ਫੁੱਲ ਲਿਆਓ ਤੋੜ ਕੇ। ਉਹ ਫੁੱਲ ਲੈ ਕਰਕੇ ਮਹਾਂਪੁਰਖਾਂ ਨੇ ਸੀਸ ਤੇ ਟੰਗ ਦਿੱਤੇ। ਕਹਿਣ ਲੱਗੇ ਭਾਈ ਇਹੀ ਬਖਸ਼ਿਸ਼ ਸਮਝ ਲੈ, ਇਹੀ ਸਿਰੋਪਾਉ ਹੈ। ਇਸ ਤਰੀਕੇ ਨਾਲ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਇਹ ਬ੍ਰਹਮ ਗਿਆਨ ਦੀ ਜੋ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਟਕਸਾਲ ਚਲਾਈ ਹੈ, ਬ੍ਰਹਮ ਵਿੱਦਿਆ ਦੇ ਬਖਸ਼ਿਸ਼ ਦੁਨੀਆ ਦੇ ਵਿੱਚ ਪ੍ਰਗਟਾਉਣ ਦੀ, ਇਸ ਤਰੀਕੇ ਨਾਲ ਇਹ ਸੇਵਾ ਪ੍ਰਾਪਤ ਹੋਈ ਸੀ। ਕੁਝ ਸਮਾਂ ਐਸਾ ਵੀ ਆਇਆ ਸੀ ਮਹਾਂਪੁਰਖਾਂ ਦੇ ਟਾਈਮ 'ਚ, ਸਤਿਕਾਰਯੋਗ ਸੰਤ ਪ੍ਰਤਾਪ ਸਿੰਘ ਜੀ ਲੰਗਿਆਣੇ ਵਾਲੇ, ਜੋ ਕਾਫੀ ਸਮਾਂ ਵੱਡਿਆਂ ਸੰਤਾਂ ਦੇ ਗੜਵਈ ਰਹੇ ਹਨ, ਉਹਨਾਂ ਮਹਾਂਪੁਰਖਾਂ ਨੇ ਇੱਕ ਤੌਰ ਤੇ ਦੱਸਿਆ ਸੀ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੂੰ ਪਰਿਆ ਲੈਣ ਵਾਸਤੇ ਜਥੇਦਾਰ ਗੁਰਦਿਆਲ ਸਿੰਘ ਜੀ ਦੇ ਪਾਸ ਭੇਜਿਆ। ਉੱਥੋਂ ਉਹਨਾਂ ਵੀਰਾਂ ਨੇ ਇਹ ਉੱਤਰ ਕਰਾਰਾ ਦਿੱਤਾ, ਕਹਿਣ ਲੱਗੇ ਜੇ ਤੂੰ ਗਿਆਨੀ ਜੀ ਕੋਲ ਪੜ੍ਹਦਾ ਹੈ, ਸੰਤ_ਸੁੰਦਰ_ਸਿੰਘ ਜੀ ਨੂੰ ਗਿਆਨੀ ਜੀ ਕਹਿ ਕਰਕੇ ਬਹੁਤ ਸਤਿਕਾਰ ਕਰਦੇ ਸਨ, ਉਚਾਰਿਆ ਜਾਂਦਾ ਸੀ ਨਾਮ ਲੈ ਕਰਕੇ। ਕਹਿਣ ਲੱਗੇ ਜੇ ਤੂੰ ਗਿਆਨੀ ਜੀ ਕੋਲ ਪੜ੍ਹਦਾ ਹੈ ਤੇ ਸਾਡੇ ਕੋਲ ਕੀ ਲੈਣ ਆਇਆ? ਜਰਾ ਕਿਸੇ ਵਿੱਚ ਵਿੱਦਿਆ ਜਰਾ ਚਾਰ ਅੱਖਰ ਆ ਜਾਣ ਸਹੀ, ਉਹ ਹੰਗਤਾ ਦੇ ਗੱਡੇ ਲੱਦ ਕੇ ਤੁਰਿਆ ਫਿਰਦਾ, ਕਿਸੇ ਨੂੰ ਪਸੰਦ ਹੀ ਨਹੀਂ ਕਰਦਾ। ਪਰ ਜੇ ਸਤਿਗੁਰੂ ਦੀ ਕਿਰਪਾ ਹੋ ਜਾਵੇ ਤਾਂ ਪਿੰਗਲ ਪਰਬਤ ਪਾਰ ਫਰੇ ਪਰੇ ਖਲ ਚਤਰ ਬਕੀਤਾ ਸਤਿਗੁਰੂ ਦੀ ਕਿਰਪਾ ਕਰ ਦਿੰਦੇ ਹਨ।
ਜੋ ਛੱਜੂ ਝਿਆੜ ਤੋਂ ਗੀਤਾ ਦੇ ਅਰਥ ਕਰਵਾ ਸਕਦੇ ਹੈ ਤੇ ਜਿਸ ਤੇ ਕਿਰਪਾ ਕਰਨ ਤੋਂ ਜੋ ਮਰਜ਼ੀ ਕਰਵਾ ਲੈਣ। ਮਹਾਂਪੁਰਖ ਉਦਾਸ ਹੋ ਕਰਕੇ ਜਰਾ ਕੁ ਵਾਪਸ ਮੁੜੇ। ਮਹਾਂਪੁਰਖ ਸੰਤ_ਸੁੰਦਰ_ਸਿੰਘ ਜੀ ਖਾਲਸਾ।